ਨਹੀਂ ਹੁੰਦੀ ਇੱਧਰ ਉੱਧਰ। ਸਾਧ ਸੰਗਤ, ਉਹਦੀ ਇੱਧਰ ਉੱਧਰ ਭਟਕਣਾ ਨਹੀਂ ਹੋਏਗੀ, ਸਭ ਨਾਲੋਂ ਉੱਤਮ ਹੈ। ਪਰ ਜੇ ਗ੍ਰਸਤੀ ਸਹੀ ਤਰੀਕੇ ਨਾਲ ਆਪਣਾ ਨਿਯਮਾਂ ਦੇ ਵਿੱਚ ਰਹਿ ਕੇ ਜ਼ਿੰਦਗੀ ਗੁਜ਼ਾਰਦਾ ਏ, ਐਦੋਂ ਵੱਡਾ ਤਪੀਸ਼ਰ ਕੋਈ ਨਹੀਂ। ਇਹ ਤਪ ਤਪ ਹੈ ਵੱਡਾ, ਇਹ ਵੱਡਾ ਤਪ ਹੈ ਭਾਈ। ਜਿਹੜਾ ਬੰਦਾ, ਮਹਾਰਾਜ ਕਹਿੰਦੇ ਆ, ਜੋ ਗ੍ਰਹਿ ਕਰੈ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ, ਬੈਰਾਗੀ ਬੰਧਨ ਕਰੈ ਤਾਂ ਕੋ ਵੱਡੋ ਅਭਾਗ। ਕਹਿੰਦੇ ਜਿਹੜਾ ਗ੍ਰਸਤੀ ਦੇ ਕਾਇਦੇ ਕਾਨੂੰਨ ਕੁਦਰਤ ਨੇ ਬਣਾਏ ਆ, ਮਹਾਰਾਜ ਕਹਿੰਦੇ ਜਿਹੜਾ ਇਹਨਾਂ ਕਾਇਦੇ ਕਾਨੂੰਨਾਂ ਵਿੱਚ ਰਹਿੰਦਾ ਹੈ, ਇਹਨਾਂ ਨਿਯਮਾਂ ਦੇ ਵਿੱਚ ਰਹਿੰਦਾ ਹੈ, ਸਾਧ ਸੰਗਤ ਜੀ, ਉਹ ਉਹ ਤਪੀਸ਼ਰ ਹੈ, ਉਹ ਜੋਗੀ ਹੈ, ਉਹ ਰਾਜਾ ਵੀ ਹੈ, ਉਹ ਰਾਜਾ ਵੀ ਹੈ। ਜਿਹੜਾ ਨਿਯਮਾਂ ਨੂੰ ਨਹੀਂ ਮੰਨਦਾ, ਨਿਯਮਾਂ ਦੀ ਤੋੜ ਫੋੜ ਕਰ ਦਿੰਦਾ ਏ, ਨਿਯਮਾਂ ਨੂੰ ਮਿੱਟੀ 'ਚ ਮਿਲਾ ਦਿੰਦਾ ਏ, ਐਦੂੰ ਵੱਡਾ ਬੇਭਾਗਾ ਕੋਈ ਨਹੀਂ। ਮਹਾਰਾਜ ਕਹਿੰਦੇ ਆ, ਐਦੂੰ ਵੱਡਾ ਨਹੀਂ ਬੇਭਾਗਾ ਕੋਈ। ਸਾਧ ਸੰਗਤ ਜੀ, ਇਸ ਕਰਕੇ ਗ੍ਰਸਤੀ ਹੋਣ ਦਾ ਵਿਖਾਵਾ ਨਾ ਕਰੋ, ਧਰਮੀ ਹੋਣ ਦਾ ਵਿਖਾਵਾ ਨਾ ਕਰੋ, ਸਾਧ ਸੰਗਤ, ਤਪੀਸ਼ਰ ਹੋਣ ਦਾ ਵਿਖਾਵਾ ਨਾ ਕਰੋ। ਮਹਾਰਾਜ ਕਹਿੰਦੇ, ਗ੍ਰਸਤ ਰਾਜ ਮੈਂ ਰਾਜ ਜੋਗ ਮੈਂ ਜੋਗੀ, ਤਪ ਮੈਂ ਤਪੀਸ਼ਰ, ਗ੍ਰਸਤ ਮੈਂ ਭੋਗੀ। ਜਿਉ ਗ੍ਰਹਿ ਕਰੈ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ, ਬੈਰਾਗੀ ਬੰਧਨ ਕਰੈ ਤਾਂ ਕੋ ਵੱਡੋ ਅਭਾਗ। ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਆ, ਦੇਖੋ ਕਲਗੀਆਂ ਵਾਲਿਆਂ ਨੂੰ ਲੋਕ ਕੋਈ ਐਵੇਂ ਨਹੀਂ ਮੰਨਦੇ। ਉਹ ਰਾਜਿਆਂ ਵਿੱਚੋਂ ਰਾਜੇ ਆ, ਰਾਜਿਆਂ ਵਿੱਚੋਂ ਰਾਜੇ ਆ। ਜਿਸ ਵੇਲੇ ਸਾਧ ਸੰਗਤ ਜੀ ਰਾਜੇ ਕਿੱਥੇ ਨਜ਼ਰ ਆਉਂਦੇ ਆ? ਰਾਜੇ ਜਦੋਂ ਕਮਾਂਡ ਕਰਦੇ ਆ ਨਾ, ਸਾਂਭਦੇ ਆ ਕਮਾਂਡ, ਪੂਰੇ ਜੱਥੇ ਜੱਥੇ ਦੀ ਕਮਾਂਡ ਸਾਂਭਦੇ ਆ, ਮੋਰਚਾ ਬੰਦੀ ਕਰਦੇ ਆ, ਸਾਰਿਆਂ ਦੀਆਂ ਡਿਊਟੀਆਂ ਲਾਉਂਦੇ ਆ, ਗਰੀਬਾਂ ਨੂੰ ਦਾਨ ਪੁੰਨ ਕਰਦੇ ਆ, ਉਦੋਂ ਇੱਕ ਰਾਜਿਆਂ ਵਾਂਗੂ ਜ਼ਿੰਦਗੀ ਆ ਉਹਨਾਂ ਦੀ। ਰਾਜੇ ਪ੍ਰਤੀਤ ਹੁੰਦੇ ਆ ਵੀ ਰਾਜੇ ਆ। ਕਲੰਗੀ ਲਾਈ ਹੈ ਸੀਸ ਦੇ ਉੱਤੇ, ਘੋੜਾ, ਘੋੜੇ ਦੀ ਕਾਠੀ ਉਹਨਾਂ ਦੇ ਹੇਠਾਂ, ਘੋੜੇ ਤੇ ਸਵਾਰੀ ਕਰਦੇ ਆ, ਚੰਗੀ ਨਸਲ ਦਾ ਘੋੜਾ ਏ, ਸੋਹਣੀ ਕਲੰਗੀ ਲਾਈ ਹੈ, ਤੇ ਰਾਜੇ ਮਹਾਰਾਜਿਆਂ ਨੂੰ ਕਿਤੇ ਘੱਟ ਨਹੀਂ ਲੱਗਦੇ। ਇਹ ਰਾਜੇ ਰਾਜਿਆਂ ਵਾਲੀ ਜ਼ਿੰਦਗੀ ਹੈ, ਇਹ ਰਾਜੇ ਆ। ਫਿਰ ਉਸ ਤੋਂ ਬਾਅਦ ਜਦੋਂ ਅੰਮ੍ਰਿਤ ਦੀ ਦਾਤ ਮੰਗਦੇ ਆ, ਬੜੀ ਅਧੀਨਗੀ, ਬੜੀ ਨਿਮਰਤਾ, ਬੜੀ ਸਹਿਣਸ਼ੀਲਤਾ ਦੇ ਨਾਲ ਪੰਜ ਪਿਆਰਿਆਂ ਤੋਂ, ਸਾਧ ਸੰਗਤ ਜੀ ਕਹਿੰਦੇ ਮੈਨੂੰ ਵੀ ਬਖਸ਼ ਦਿਓ, ਮੈਨੂੰ ਦਾਤ ਬਖਸ਼ ਦਿਓ ਅੰਮ੍ਰਿਤ ਦੀ। ਦਾਤ ਮੰਗਦੇ ਆ, ਉਦੋਂ ਭਿਖਾਰੀ ਲੱਗਦੇ ਆ।
ਭਿਖਾਰੀਆਂ ਵਾਂਗੂ ਸਾਧ ਸੰਗਤ ਜੀ ਦਾਤ ਮੰਗਦੇ ਆ, ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਮੰਗਦੇ ਆ। ਔਰ ਜਿਸ ਵੇਲੇ ਸਾਧ ਸੰਗਤ ਚਮਕੌਰ ਦੀ ਗੜ੍ਹੀ ਦੇ ਵਿੱਚ, ਚਮਕੌਰ ਦੀ ਗੜ੍ਹੀ ਵਿੱਚ ਬੈਠ ਕੇ ਤੀਰ ਕਮਾਨ ਚਲਾਉਂਦੇ ਆ, ਬੰਦੂਕਾਂ ਚਲਾਉਂਦੇ ਆ, ਮੋਰਚਾਬੰਦੀ ਕੀਤੀ ਹੋਈ ਹੈ, ਘੇਰਾ ਆਲੇ ਦੁਆਲਿਓਂ ਪਿਆ ਹੋਇਆ ਏ, ਸਾਧ ਸੰਗਤ ਉਦੋਂ ਸੂਰਮੇ ਪ੍ਰਤੀਤ ਹੁੰਦੇ ਆ। ਐਦੂੰ ਵੱਡਾ ਸੂਰਮਾ ਕੋਈ ਨਹੀਂ। ਜਿਸ ਵੇਲੇ ਹੇਮਕੁੰਟ ਦੀ ਧਰਤੀ ਉੱਤੇ ਬੈਠੇ ਸਾਧ ਸੰਗਤ ਜੀ ਜਮਨਾ ਦੇ ਕਿਨਾਰੇ ਬੈਠੇ ਗ੍ਰੰਥਾਂ ਦੀਆਂ ਰਚਨਾਵਾਂ ਰਚਦੇ ਆ, ਔਰ ਸਾਧ ਸੰਗਤ ਜੀ ਸੁਰਤ ਜਿਹੜੀ ਹੈ ਪ੍ਰਭੂ ਦੇ ਨਾਲ ਇੱਕ ਮਿੱਕ ਕਰ ਲੈਂਦੇ ਆ, ਉਦੋਂ ਵੱਡੇ ਤਪੀਸ਼ਰ ਲੱਗਦੇ ਆ, ਤਪੀਸ਼ਰ। ਔਰ ਜਦੋਂ ਪਰਿਵਾਰ ਦੇਖਿਆ ਉਹਨਾਂ ਦਾ, ਬੱਚੇ ਵੇਖੇ, ਚਾਰ ਬੱਚੇ ਵੇਖੇ, ਚਾਰ ਬੱਚੇ। ਸਾਧ ਸੰਗਤ ਜੀ ਮਾਤਾ ਸੁੰਦਰ ਕੌਰ ਨੂੰ ਅਸੀਂ ਵੇਖਦੇ ਹਾਂ ਇਤਿਹਾਸ ਦੇ ਵਿੱਚ, ਉਹਨਾਂ ਦੇ ਬੱਚਿਆਂ ਨੂੰ ਵੇਖਦੇ ਹਾਂ ਸਾਧ ਸੰਗਤ ਜੀ, ਉਦੋਂ ਵੱਡੇ ਗ੍ਰਸਤੀ ਪ੍ਰਤੀਤ ਹੁੰਦੇ ਆ, ਐਦੂੰ ਵੱਡਾ ਗ੍ਰਸਤੀ ਕੋਈ ਨਹੀਂ। ਸੋ ਤਾਂ ਕਰਕੇ ਇਹ ਜਿਹੜੀਆਂ ਬਖਸ਼ਾਂ ਨੇ ਇਹ ਹਰ ਇੱਕ ਤੇ ਨਹੀਂ ਹੁੰਦੀਆਂ। ਬੰਦਾ ਗ੍ਰਸਤੀ ਹੋ ਕੇ ਆਪਣੇ ਆਪ ਨੂੰ ਕਮਜ਼ੋਰ ਸਮਝ ਲੈਂਦਾ ਏ, ਤਪੀਸ਼ਰ ਹੋ ਕੇ ਆਪਣੇ ਆਪ ਨੂੰ ਵੱਡਾ ਤਪੀਸ਼ਰ ਸਮਝ ਲੈਂਦਾ ਏ, ਰਾਜਾ ਬਣ ਕੇ ਆਪਣੇ ਆਪ ਨੂੰ ਧਨਾਢ ਜਾਣਦਾ ਏ, ਆਪਣੀ ਔਕਾਤ ਹੀ ਭੁੱਲ ਜਾਂਦਾ ਏ। ਪਰ ਨਹੀਂ ਨਹੀਂ, ਜਿਹੜੇ ਸੱਚਾਈ ਨੂੰ ਜਾਣਦੇ ਆ, ਔਕਾਤ ਨੂੰ ਜਾਣਦੇ ਆ, ਉਹ ਭਾਵੇਂ ਰਾਜੇ ਬਣ ਜਾਣ, ਤਪੀਸ਼ਰ ਬਣ ਜਾਣ, ਗ੍ਰਸਤੀ ਬਣ ਜਾਣ, ਜੋਗੀ ਬਣ ਜਾਣ, ਉਹ ਸਟੈਂਡ ਤੇ ਖੜ੍ਹ ਜਾਂਦੇ ਆ, ਉਹ ਸੱਚ ਨਾਲ ਜੁੜੇ ਰਹਿੰਦੇ ਆ, ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਸਾਧ ਸੰਗਤ ਜੀ ਕਦੇ ਵੀ ਆਪਣੇ ਅਹੁਦੇ ਦਾ ਹੰਕਾਰ ਨਹੀਂ ਕਰਦੇ। ਸਾਧ ਸੰਗਤ ਜੀ ਆਪਣੀ ਮਾਨ, ਆਪਣੀ ਮਾ ਪੂਜਾ ਦਾ, ਆਪਣੀ ਮਾਨ ਮਰਜ਼ਾਦਾ ਦਾ ਮਾਣ ਨਹੀਂ ਕਰਦੇ, ਹੰਕਾਰ ਨਹੀਂ ਕਰਦੇ। ਸਾਧ ਸੰਗਤ ਜੀ ਉਹ ਜੋਗੀ ਰਹਿ, ਜੋਗੀ ਹੋ ਕੇ ਵੀ ਗ੍ਰਸਤੀਆਂ ਵਾਂਗੂ ਜ਼ਿੰਦਗੀ ਗੁਜ਼ਾਰਦੇ ਆ, ਔਰ ਗ੍ਰਸਤੀ ਬਣ ਕੇ ਤਪੀਸ਼ਰਾਂ ਵਾਂਗੂ ਜ਼ਿੰਦਗੀ ਗੁਜ਼ਾਰਦੇ ਆ। ਸਾਧ ਸੰਗਤ ਤਪੀਸ਼ਰ ਹੋ ਕੇ ਰਾਜਾ ਵਾਂਗੂ, ਰਾਜੇ ਹੋ ਕੇ ਗ੍ਰਸਤੀਆਂ ਵਾਂਗੂ, ਸਾਰੀਆਂ ਬਖਸ਼ਿਸ਼ਾਂ ਉਹਨਾਂ ਦੇ ਵਿੱਚ ਹੁੰਦੀਆਂ ਨੇ। ਸੋ ਸਾਧ ਸੰਗਤ ਜੀ ਇਹ ਗੁਣ, ਇਹ ਬਖਸ਼ਿਸ਼ਾਂ ਕਿਸੇ ਵਿਰਲੇ ਵਿਰਲੇ ਤੇ ਹੁੰਦੀਆਂ ਨੇ, ਵਿਰਲੇ ਵਿਰਲੇ ਤੇ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸ਼ਰ, ਗ੍ਰਸਤ ਮੈਂ ਭੋਗੀ। ਸਾਧ ਸੰਗਤ ਜੀ ਗੁਰਬਾਣੀ ਕਹਿੰਦੀ ਹੈ ਵੀ ਪਰਮੇਸ਼ਰ ਪਰਮਾਤਮਾ ਗ੍ਰਸਤੀਆਂ ਵਿੱਚ ਵੀ ਹੈ, ਪਰਮੇਸ਼ਰ ਪਰਮਾਤਮਾ ਤਪੀਸ਼ਰਾਂ ਵਿੱਚ ਵੀ ਹੈ। ਉਹ ਪਰਮੇਸ਼ਰ ਪਰਮਾਤਮਾ ਜਿਹੜਾ ਹੈ ਉਹ ਰਾਜਿਆਂ ਵਿੱਚੋਂ ਰਾਜਾ ਵੀ ਹੈ, ਉਹ ਜੋਗੀਆਂ ਵਿੱਚੋਂ ਜੋਗੀ ਵੀ ਹੈ।
ਸੋ ਤਾਂ ਕਰਕੇ ਇਹਨਾਂ ਨੂੰ ਵੱਖਰਾ ਵੱਖਰਾ ਨਾ ਵੇਖੋ, ਸਾਧ ਸੰਗਤ ਇੱਕੋ ਹੀ ਆ ਸਾਰਿਆਂ ਦੇ ਵਿੱਚ। ਇਹਨਾਂ ਗੱਲਾਂ ਨੂੰ ਜਦੋਂ ਸਮਝ ਲੈਂਦੇ ਆ, ਅਸੀਂ ਆਪਣੀ ਔਕਾਤ ਵਿੱਚ ਆ ਜਾਂਦੇ ਆ, ਅਸੀਂ ਜ਼ਿੰਦਗੀ ਬੈਲੈਂਸ ਕਰ ਲੈਂਦੇ ਆ। ਸੋ ਤਾਂ ਕਰਕੇ ਸਾਧ ਸੰਗਤ ਜੀ, ਇੱਥੇ ਤਪੀਸ਼ਰ ਵੀ ਮਾੜੇ ਨਹੀਂ, ਗ੍ਰਸਤੀ ਵੀ ਮਾੜੇ ਨਹੀਂ, ਰਾਜ ਭਾਗ ਵੀ ਮਾੜਾ ਨਹੀਂ, ਜੇ ਔਕਾਤ ਵਿੱਚ ਬੰਦਾ ਰਵੇ, ਜੇ ਪਰਮੇਸ਼ਰ ਨਾਲ ਜੁੜਿਆ ਰਵੇ। ਕੀ ਕਹਿੰਦੇ ਸੱਚੇ ਪਾਤਸ਼ਾਹ? ਤਪ ਮੈਂ ਤਪੀਸ਼ਰ ਗ੍ਰਸਤ ਮੈਂ ਭੋਗੀ। ਅਗਲੀ ਪੰਕਤੀ ਸੱਚੇ ਪਾਤਸ਼ਾਹ ਕੀ ਕਹਿੰਦੇ ਆ? ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਧਿਆਏ ਧਿਆਏ ਭਗਤੈ ਸੁਖ ਪਾਇਆ। ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਭਾਈ ਰੱਬ ਦੇ ਪਿਆਰਿਆਂ ਨੇ ਜਿਹੜਾ ਸੁੱਖ ਲਿਆ ਨਾ, ਉਹ ਸਿਮਰ ਕੇ ਲਿਆ, ਸਿਮਰ ਸਿਮਰ ਕੇ, ਧਿਆ ਧਿਆ ਕੇ ਸੁੱਖ ਲਿਆ। ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੇ ਅੰਤ ਨਾ ਪਾਇਆ। ਕਹਿੰਦੇ ਭਾਈ ਕਿਸੇ ਵੀ ਜੀਵ ਨੇ ਅਕਾਲ ਪੁਰਖ ਦਾ, ਕਿਸੇ ਵੀ ਜੀਵ ਨੇ ਅਕਾਲ ਪੁਰਖ ਦਾ ਅੰਤ ਨਹੀਂ ਪਾਇਆ। ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਆ ਸੁੱਖ ਤੇ ਪਾ ਲਿਆ ਹੈ ਪਰ ਅੰਤ ਨਹੀਂ ਪਾਇਆ, ਸੁੱਖ ਤੇ ਪਾ ਲਿਆ ਹੈ। ਜਿਵੇਂ ਕੋਈ ਸਮੁੰਦਰ ਦੇ ਵਿੱਚ ਚੱਲ ਜਾਏ, ਸਮੁੰਦਰ ਦੇ ਵਿੱਚ ਚੱਲ ਗਿਆ, ਸਮੁੰਦਰ ਦੇ ਵਿੱਚ ਆਨੰਦ ਲਿਆ ਜਾ ਸਕਦਾ ਹੈ ਉਹਦੇ ਵਿੱਚ ਇੱਕ ਮਿੱਕ ਹੋ ਕੇ, ਪਰ ਜੇ ਕੋਈ ਕਵੇ ਮੈਨੂੰ ਇਹਦੀ ਚੌੜਾਈ ਦਾ, ਲੰਬਾਈ ਦਾ, ਡੂੰਘਾਈ ਦਾ ਪਤਾ ਲੱਗ ਗਿਆ, ਇਹ ਨਹੀਂ ਹੁੰਦਾ। ਸਮੁੰਦਰ ਦੇ ਵਿੱਚ ਜਾ ਕੇ ਆਨੰਦ ਲਿਆ ਜਾ ਸਕਦਾ ਏ, ਤਾਰੀਆਂ ਲਾਈਆਂ ਜਾ ਸਕਦੀਆਂ ਨੇ, ਚੁੰਬੀਆਂ ਲਾਈਆਂ ਜਾ ਸਕਦੀਆਂ ਨੇ ਸਾਧ ਸੰਗਤ ਜੀ, ਪਰ ਉਹਦੀ ਲੰਬਾਈ, ਚੌੜਾਈ, ਡੂੰਘਾਈ ਨਹੀਂ ਨਾਪੀ ਜਾ ਸਕਦੀ, ਨਹੀਂ ਪਤਾ ਲੱਗ ਸਕਦਾ। ਇਵੇਂ ਜਿਵੇਂ ਪਰਮੇਸ਼ਰ ਪਰਮਾਤਮਾ ਨੂੰ ਮਨੁੱਖ ਸਿਮਰ ਸਿਮਰ ਕੇ ਸੁੱਖ ਲੈ ਸਕਦਾ, ਆਨੰਦ ਲੈ ਸਕਦਾ, ਪਰ ਪਰਮੇਸ਼ਰ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰਮੇਸ਼ਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਾਧ ਸੰਗਤ ਜੀ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਸਾਧ ਸੰਗਤ, ਅਕਾਲ ਪੁਰਖ ਦਾ ਅੰਤ ਨਹੀਂ ਪਾਇਆ ਕਿਸੇ ਵੀ ਜੀਵ ਨੇ, ਕਿਸੇ ਪੁਰਸ਼ ਨੇ। ਪੂਰਨ ਤੌਰ ਤੇ ਉਹਦਾ ਅੰਤ, ਉਹਦਾ ਗਿਆਨ, ਉਹਨਾਂ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦੇ ਵਿੱਚ ਲੀਨ ਹੋ ਕੇ ਆਨੰਦ ਲਿਆ ਜਾ ਸਕਦਾ ਹੈ। ਅਸੀਂ ਲੀਨ ਹੋਣ ਵਾਸਤੇ ਆਏ ਹਾਂ, ਅਸੀਂ ਉਹਦੇ ਵਿੱਚ ਇੱਕ ਮਿੱਕ ਹੋਣ ਲਈ ਆਏ ਹਾਂ, ਅਸੀਂ ਉਹਦੇ ਵਿੱਚ ਵਸ ਕੇ ਆਨੰਦ ਲੈਣ ਲਈ ਆਏ ਹਾਂ।
ਪਰ ਕਰਿਆ ਕੀ ਜਾਏ, ਉਹਦਾ ਅੰਤ ਨਹੀਂ ਪਾ ਸਕਦੇ। ਅੱਜ ਮਨੁੱਖ ਅੰਤ ਪਾਉਣ ਵਾਸਤੇ ਲੱਗਿਆ ਹੋਇਆ ਏ, ਸੁੱਖ ਲੈਣ ਵਾਸਤੇ ਨਹੀਂ। ਆਪਾਂ ਕਹਿੰਦੇ ਆ ਵੀ ਕੁਦਰਤ ਨਾਲ ਖਿਲਵਾੜ ਹੋ ਰਿਹਾ ਏ। ਇਹਦਾ ਅਰਥ ਕੀ ਬਣ ਗਿਆ? ਵੀ ਪਰਮਾਤਮਾ ਦਾ ਅੰਤ ਲੱਭਣ ਵਾਸਤੇ ਤੁਰ ਪਿਆ ਹੋਇਆ ਮਨੁੱਖ, ਪਰਮਾਤਮਾ ਦਾ ਅੰਤ ਲੱਭਣ ਵਾਸਤੇ ਤੁਰ ਪਿਆ ਏ। ਨਵੀਆਂ ਨਵੀਆਂ ਖੋਜਾਂ ਸਾਧ ਸੰਗਤ ਜੀ ਹੋ ਰਹੀਆਂ ਨੇ, ਨਵੀਆਂ ਨਵੀਆਂ ਖੋਜਾਂ ਹੋ ਰਹੀਆਂ ਨੇ। ਕੁਦਰਤ ਨਾਲ ਖਿਲਵਾੜ ਹੋ ਰਿਹਾ ਏ, ਰੋਜ਼ ਰੋਜ਼ ਖਿਲਵਾੜ ਹੋ ਰਿਹਾ ਏ। ਸਾਧ ਸੰਗਤ ਜੀ, ਵਿਕਾਸ ਕੀ ਹੈ? ਕੁਦਰਤ ਨਾਲ ਖਿਲਵਾੜ ਹੈ। ਵਿਕਾਸ ਦਾ ਦੂਜਾ ਨਾਮ ਕੁਦਰਤ ਨਾਲ ਖਿਲਵਾੜ, ਰੱਬ ਦੀ ਰੱਬ ਦੇ ਅੰਤ ਦੀ ਕੋਸ਼ਿਸ਼ ਵੀ ਰੱਬ ਦਾ ਅੰਤ ਮਿਲ ਜਾਏ। ਕਿੱਥੇ ਹੈ? ਅੱਜ ਦਾ ਪੜ੍ਹਾ ਪੜ੍ਹਾਈ ਲਿਖਾਈ ਦਾ ਯੁੱਗ ਹੈ, ਪੜ੍ਹਿਆ ਲਿਖਿਆ ਮਨੁੱਖ ਖੋਜਾਂ ਦੇ ਵਿੱਚ ਤੁਰ ਪਿਆ ਏ, ਅੰਤ ਲੱਭਣ ਲਈ ਤੁਰ ਪਿਆ ਏ। ਤੇ ਯਾਦ ਰੱਖਿਓ, ਬਾਣੀ ਕਹਿੰਦੀ ਹੈ ਵੀ ਜਿਹੜਾ ਵਿਕਾਸ ਹੈ, ਜਿਹੜਾ ਅੰਤ ਲੱਭਣ ਦੀ ਕੋਸ਼ਿਸ਼ ਕਰਦਾ ਏ, ਜਿਹੜਾ ਸਾਧ ਸੰਗਤ ਜੀ ਵਧੀਆ, ਜਿਹੜਾ ਕੁਦਰਤ ਨਾਲ ਖਿਲਵਾੜ ਕਰਦਾ ਏ, ਉਹ ਵਿਕਾਸ ਨਹੀਂ, ਉਹ ਵਿਨਾਸ਼ ਦੇ ਵੱਲ ਵਧ ਰਿਹਾ ਏ, ਵਿਨਾਸ਼ ਦੇ ਵੱਲ। ਸਾਧ ਸੰਗਤ ਜੀ, ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਬਹੁਤ ਸਿਆਣਪ, ਬਹੁਤ ਖੋਜਾਂ, ਚਤਰਾਈਆਂ ਆਪਣੀਆਂ। ਸਾਧ ਸੰਗਤ ਜੀ, ਬਹੁਤ ਖੋਜਾਂ ਕੁਦਰਤ ਨਾਲ ਖਿਲਵਾੜ ਹੈ, ਬਹੁਤ ਖੋਜਾਂ ਰੱਬ ਦੇ ਅੰਤ ਦੀ ਕੋਸ਼ਿਸ਼ ਹੈ ਵੀ ਰੱਬ ਦਾ ਅੰਤ ਕਿਤੇ ਪਾ ਲਈਏ। ਇਹ ਵਿਨਾਸ਼ ਹੋ ਰਿਹਾ ਹੈ, ਦਿਨੋਂ ਦਿਨ ਵਿਨਾਸ਼, ਇਹ ਵਿਨਾਸ਼ ਹੋ ਰਿਹਾ, ਨਾਸ਼ ਹੋ ਰਿਹਾ ਹੈ। ਸਾਧ ਸੰਗਤ ਜੀ ਦੇਖੋ, ਨਾ ਤੇ ਭਾਈ ਅੱਜ ਕੋਈ ਦਵਾਈਆਂ ਦੀ ਕਮੀ ਹੈ, ਨਾ ਡਾਕਟਰਾਂ ਦੀ ਕਮੀ ਹੈ। ਜਿੰਨੇ ਡਾਕਟਰ ਨੇ, ਜਿੰਨੀਆਂ ਦਵਾਈਆਂ ਨੇ, ਉਦੋਂ ਜ਼ਿਆਦਾ ਬਿਮਾਰੀਆਂ ਵੀ ਨੇ। ਇਹ ਕੁਦਰਤ ਨਾਲ ਖਿਲਵਾੜ ਹੈ, ਤਾਂ ਕਰਕੇ ਹੋਇਆ ਵਿਨਾਸ਼ ਹੈ ਇਹ। ਸੋ ਮਹਾਰਾਜ ਕਹਿੰਦੇ ਆ, ਧਿਆਏ ਧਿਆਏ ਭਗਤੈ ਸੁਖ ਪਾਇਆ। ਅਸੀਂ ਸਿਮਰ ਸਿਮਰ ਕੇ ਉਹਦਾ ਆਨੰਦ ਲੈ ਸਕਦੇ ਹਾਂ, ਸੁੱਖ ਲੈ ਸਕਦੇ।